ਤੂੰ ਕਿਹੜੀ ਅਠਾਰਾਂ ਲੈ ਉਹ ਤੇ ਜਾ ਜਾ ਸਾ ਗੱਪਾਂ ਦੇਖ ਲੈ।
ਛੋਟੀ ਛੋਟੀ ਜਿਹੜੀ ਸਾਰੀਆਂ ਮੈਂ ਖੁਰਚੀਆਂ ਉੱਥੇ।
ਫਿਰ ਅਠਾਰਾਂ ਕਿੱਧਰ ਵੱਟਾ ਗਿਣਾਤਾ ਮੈਨੂੰ? ਚਾ ਤਿੰਨ ਕਿੰਨੇ ਕਿੱਲੇ ਆ?
ਚਾਰ ਹੈ ਡੇਢ ਕਿੱਲਾ।
ਡੇਢ ਕਿੱਲੇ ਨੂੰ ਅਠਾਰਾਂ ਵੱਟਾ ਕਿੱਥੇ ਪਾ ਦਈਏ?
ਇੱਕ ਦਾ।
ਹੀਰੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਦਾਂ ਪੰਚਾ?
ਠੀਕ ਹੈ ਜੀ। ਬਈ ਅੱਜ ਮੱਕੀ ਨੂੰ ਸਪਰੇਅ ਲੱਗਿਆ ਤੇ ਲਾਣ ਦੇਸੀ ਤਰੀਕੇ ਨਾਲ,
ਨਾਲੇ ਰੇਹ ਰੇਹ ਪੈਂਦਾ, ਨਾਲੇ ਪਾਣੀ ਲੱਗਦਾ।
ਦੇਸੀ ਤਰੀਕੇ ਨਾਲ।
ਤੇ ਮੱਕੀ ਆਪਣੀ ਪੂਰੀ ਬਾਈ ਮਾਰਦੀ ਛਾਲਾਂ। ਆਮਾ ਮੂਹਰੇ ਮੂਹਰੇ ਦਬੀ ਵੀ ਆ ਇਹ, ਬਾਕੀ ਪਿੱਛੇ ਦਾ ਨਾ ਛੇ ਫੁੱਟ ਦੀ ਹੋਈ ਵੀ ਆ।
ਵਿੱਚ ਵਿੱਚ ਨੂੰ ਹੈਗਾ ਇੱਕ ਇਹੋ ਜਿਹਾ ਕੋਈ ਦਾਣਾ ਉਹ ਉੱਠਿਆ ਨਾ ਹੋਵੇ।
ਉਰਲੀ ਸਾਈਡ ਪਾਣੀ ਕਰਕੇ ਹੋ ਜਾਂਦਾ ਇਹ ਕਈ ਵਾਰੀ। ਤੇ ਬਾਕੀ ਬਾਈ ਆਹ ਤਰੀਕਾ ਵਧੀਆ ਦਾ ਆਪਣਾ। ਰੁਕ ਜਾ ਹੁਣ ਬਹੁਤ ਆ। ਤੇ ਆਹ ਰੇਹ ਖੁਰ ਖੁਰ ਕੇ ਪਾਣੀ ਆਈ ਜਾਂਦਾ। ਅੱਧਾ ਥੈਲਾ ਕਰਤਾ ਸੀ, ਇੱਕ ਗਿਆਰਾਂ ਡੇਢ ਭਰ ਗਿਆ ਗਿਆਰਾਂ।
ਤੇ ਜਾਈ
ਤੇ ਹੁਣ ਇਹਨੂੰ ਛੱਡਿਆ ਵਾ ਮੁਰਲੇ ਨੂੰ, ਥੋੜਾ ਜਿਹਾ ਪਰਾਂ ਵਾਲਾ ਰਹਿੰਦਾ ਸੀ। ਦੋਨਾਂ ਨੂੰ ਪੈ ਰਿਹਾ ਪਾਣੀ।
ਇਹਦੇ ਚ ਆ ਰਹੇ ਨੇ ਫਿਰ, ਇਹਦੇ ਬਾਅਦ ਆ ਰਹੇ ਨੇ ਇੱਥੇ, ਇਹਨੂੰ ਕੱਲ ਨੂੰ ਲੈ ਜੂ ਆਹੀ ਇੰਨੇ ਕੁ
ਹੈਂ ਨਾ ਇਹਨੂੰ ਲਾ ਦੇਣਾ ਹੁਣ। ਹਾਂ, ਜਿਹੜਾ ਬਚ ਗਿਆ ਉੱਧਰ ਰੱਖ ਲੈਣਾ ਆਪਾਂ ਨੇ। ਉੱਥੇ ਤਾਂ ਦੋ ਕਿਆਰੇ ਆ, ਥੈਲਾ ਬਹੁਤ ਆ, ਇੰਨਾ ਕਿੰਨਾ ਕੁ ਪਾਉਣਾ ਇਹਨੂੰ ਹੁਣ। ਇਹਦਾ ਵੈਸੇ ਲੋੜ ਤਾਂ ਹੈ ਨਹੀਂ, ਉਹ ਕਾਲਸ ਭਰਾ ਪੂਰੀ ਐ ਨਾ। ਚੱਲ ਆਪਾਂ ਪਾ ਦਿੰਨੇ ਫਿਰ ਵੀ ਇੱਕ ਥੈਲਾ।
ਚਾਹੀ ਕਰਨਾ ਇਹਦਾ।
ਆ ਸਪਰੇਅ ਕਰਕੇ ਜਾਣੀ ਯਾਰ, ਬੱਟਾਂ ਪਰ ਰਹਿ ਗਏ ਕੰਮ।
ਫੇਰ ਉੱਠਿਆ ਨੀ ਹੁਣ ਉੱਠਿਆ
ਅੱਜ ਬਾਈ ਡੈਡੀ ਖੇਤ ਵਾਹ ਕੇ ਗਿਆ ਹਲਾਂ ਨਾਲ, ਕਹਿੰਦਾ ਅੱਜ ਮੈਂ ਵਾਹੁਣੇ ਖੇਤ ਹੈ ਪੰਜ।
ਜਾਂ ਤਾਂ ਇਹਦਾ ਜੀ ਕਰਦਾ ਫਿਰ ਤਾਂ ਆਪੇ ਆ ਜਾਊਗਾ।
ਹੂੰ ਇੱਧਰ ਹਲ ਫੇਰ ਗਿਆ ਤਾਂ ਜ਼ੀਰੋ ਕਰਾਤੇ ਤੇ ਖੇਤ ਹਾਲੇ। ਅੱਜ ਬਰੀਕ ਬਰੀਕ ਕੱਖ ਫਿਰ ਮੈਨੂੰ ਜਾਣਾ ਤਾਂ ਅੱਜ ਮੈਂ, ਡੈਡੀ ਕਹਿੰਦਾ ਫਿਰ ਮੈਂ ਹੀ ਫੇਰ ਆਉਣੇ ਫਾਲੇ। ਇੱਧਰ ਫੇਰ ਗਿਆ, ਇੱਧਰ ਵੀ ਮਾੜਾ ਪਾੜ ਪਾ ਗਿਆ ਮੈਨੂੰ ਲੱਗਦੀ।
ਜੱਗਾ ਬੋਲ ਬਣਾ ਕੇ ਗਿਆ ਤਾਂ ਇੱਧਰ ਆਮ ਬੋਲ ਬਤਾ ਰਹੇ ਤੇ ਬਾਕੀ ਦਾ ਸਹੀ ਹੋ ਰਹੇ ਜੱਗਾ ਬੋਲ ਹੈ
ਖਾਸੇ ਖਾਸੇ ਘਮਾਏ ਪਏ ਟਰੈਕਟਰ ਹਨਾ, ਲੀਹ ਨਹੀਂ ਸਿੱਧੀ ਕੋਈ ਵੀ ਹੈਗੀ ਦਿਖਦੀ।
ਸਾਡੇ ਗੋਲ ਗੋਲ ਘੁਮਾਏ ਹੋਏ ਤੇ
ਇੱਧਰ ਵੀ
ਐ ਨਾ ਘੁਮਾਇਆ ਹੋਵੇ ਐ ਨਹੀਂ
ਆ ਦੋ ਘੇਰੇ ਜੇ ਮਾਰ ਕੇ ਘੁਮਾ ਕੇ ਬਾਹਰ ਕੱਢ ਲਏ। ਤੇ ਪੰਚ ਨਾਲੇ ਵੀ ਖੇਤ ਵਾਹੁਣੇ ਆ ਜੀ, ਉਹ ਵੀ ਇੱਕ ਅੱਧੇ ਦਿਨ ਤੱਕ ਵਾਹਾਂਗੇ।
ਕੱਲ ਨੂੰ
ਕੱਲ੍ਹ ਨੂੰ ਆਪਾਂ ਨੇ ਕਰਨੀ ਸਪਰੇਅ ਹਨਾ, ਕੱਲ੍ਹ ਨੂੰ
ਕੱਲ ਨੂੰ ਮਾੜਾ ਮੋਟਾ ਕੰਮ ਨਿਬੇੜ ਦਈਏ।
ਬੱਟਾਂ ਬੁੱਟਾਂ ਪਰ ਇਹਦੇ ਵੀ ਸਪਰੇਅ ਕਰਕੇ ਆਉਣੀ ਆ, ਉਰੇ ਵੀ ਸਪਰੇਅ ਕਰਾਂਗੇ। ਬਾਕੀ ਬਈ ਉਹ ਪਨੀਰੀ ਬੀਜੀ ਵੀ ਆਪਾਂ ਨੇ ਦੁਬਾਰੇ, ਹੁਣ ਪਾਣੀ ਕੱਢਿਆ ਵਾ ਸਵੇਰ ਦਾ, ਉਹਦੇ ਚ ਲੱਗ ਗਈ ਹਰਿਆਈ ਜੀ ਮਾਰਨ।
ਅੱਜ ਮੈਂ ਬੱਟਾ ਵੀ ਪਾਣੀ ਨਹੀਂ ਆਈ ਹੈ ਵੀਡੀਓ ਹੋਣੀ ਆ ਛੇਤੀ ਹੋਏ ਸਿੱਟੇ ਜਾਂਦੀ।
ਹੈਂ ਆਹੋ, ਤੇ ਬਾਕੀ ਹੁਣ ਮੱਕੀ ਵੱਢ ਕੇ ਫਿਰ ਦੇਖਦੇ ਆ ਬਾਈ ਹੁਣ, ਕਿਉਂਕਿ ਪਨੀਰੀ ਤਾਂ ਆਪਣੀ ਲੇਟੇ ਬੀਜ ਹੋਈ ਵੀ, ਜੇ ਜਦ ਤੱਕ ਛੱਲੀ ਪੈ ਗਈ ਵੀ ਪੂਰਾ ਵਧੀਆ ਹੋ ਗਈ ਹੈ ਨਾ ਛੱਲੀ ਚਾਰ ਜੋਗੀ, ਫਿਰ ਤਾਂ ਆਪਾਂ ਨੇ ਚਾਰ ਵਾਲਿਆਂ ਨੂੰ, ਨਹੀਂ ਤਾਂ ਫਿਰ ਆਪਾਂ ਨੇ ਟਾਲ ਤੇ ਉਹ ਕਰ ਦੇਣੀ।
ਆਹ ਦੇਖ ਲੋ,
ਠੀਕ ਨਹੀਂ ਪੰਚ?
ਟੀਵੀਐਸ ਵਾਲਿਆਂ ਦੀ ਅਗਲੀ ਤਾਂ ਹੀ ਖੜੀ ਆ ਉਰੇ, ਬਾਕੀ ਪਤਾ ਨਹੀਂ
ਦੇਖ ਤਾਂ ਪਨੀਰੀ ਨੂੰ ਮਾਰੀਏ ਤੰਨੀ ਕਾ
ਥੋੜੀ ਜਿਹੀ ਹੋਏ
ਯਾਰ ਲੇਜ਼ਰ। ਮੈਂ ਇਹ ਐ ਹਰਾ ਵੀ ਇਹ ਬੱਟਾਂ ਤੋਂ ਬੱਟਾਂ ਤੂੰ ਪਵਾ ਕੇ ਗਿਆ ਨਾਲ ਹੈਂ, ਵਿੱਚੋਂ ਵੀ ਭਰੀਆਂ, ਵਿੱਚੋਂ ਮਿੱਟੀ ਬੱਟਾਂ ਨੂੰ ਲਾਈ ਆ ਮਾੜੀ ਮੋਟੀ, ਉਹ ਲਾਈ ਤਾਂ ਹੀ ਦੱਬ ਗਈ।
ਯੈਸ। ਕਿਆ ਵਿੱਚ ਮਾੜੀ ਮਾੜੀ ਮੋਟੀ ਕੋਲ ਨਹੀਂ ਭਰੀ, ਵਿੱਚੋਂ ਬਾਹਰ ਤੇ ਭਰੀ, ਬਾਹਰ ਤੇ ਭਰੀ ਹੈ,
ਬਾਹਰ ਤੇ ਹੀ ਲਾਉਣੀ ਹੁੰਦੀ ਮਿੱਟੀ ਤੇ ਸਾਰੀ।
ਬਾਹਰ ਤੋਂ ਹੀ ਲਾਈ ਆ।
ਚਲ ਜੰਮ ਤਾਂ ਲੱਗ ਗਿਆ ਤੇ ਵਧੀਆ। ਹੁਣ ਹੁਣ ਪਾਣੀ ਨਹੀਂ ਇਹਨੂੰ ਲਾਉਣਾ, ਸਵੇਰੇ ਪਾਉਂਗੇ ਥੋੜਾ ਜਿਹਾ ਪਾਣੀ, ਰਾਤ ਨੂੰ ਇਹਨੂੰ ਰਹਿਣ ਦੇ।
ਪਤਲਾ ਪਤਲਾ ਲਾ ਦੂਗੀ, ਪਤਲਾ ਪਤਲਾ ਲਾ ਦੂਗੀ,
ਹੈਂ ਹੂੰ ਗਾਰਾ ਜਿਹਾ ਚੜਿਆ ਪਿਆ ਉੱਪਰ,
ਬਣ ਜਣੀ ਗੱਲਬਾਤ।
ਤੁਰ ਪਈ ਪਨੀਰੀ ਦਾ।
ਫੈਨ ਮਿਲਿਆ ਛੋਟਾ ਤਾਂ ਆਪਾਂ ਨੂੰ ਕਹਿ ਰਿਹਾ ਉਹ ਪਨੀਰੀ ਉਹ ਘੱਟ ਦੀ ਉਹ।
ਕਿਹੜਾ ਸਾਰੇ ਆਹੀ ਗੱਲਾਂ ਕਰਦੇ ਜਾਂਦੇ ਉਰੇ ਨੂੰ। ਹੈ ਪੰਚ
ਹੂੰ ਲੰਘ ਤੂੰ ਦੇਖ ਲੈ ਆਪਣੀ ਉਰੇ ਦੇਖ ਲੈ ਕਿਆ ਕਹਿੰਦਾ ਕੀ ਹੁੰਦੀ ਹੈ।
ਲੈ
ਜਿਹੜਾ ਖੇਤ ਕੋਲ ਲੰਘ ਆਹ ਵਧੀਆ ਖੇਤ ਹੋਇਆ ਬਈ, ਇਹਨਾਂ ਦੀ ਵਧੀਆ ਹੋਈ ਹੈ। ਇਹਨਾਂ ਨੂੰ ਪਤਾ ਨਹੀਂ ਕਿਆ ਕੋਈ ਸਪਰੇਅ ਕਰ ਗਿਆ, ਇਹਨਾਂ ਦੀ ਨੂੰ ਪਤਾ ਨਹੀਂ ਕਿਆ ਹੋਇਆ।
ਚੱਲ ਕਿਤੇ ਨਹੀਂ,
ਨਹੀਂ ਹੁੰਦਾ।
ਕੋਈ ਬਾਤ ਨਹੀਂ ਯਾਰ। ਉਹ ਪਾਣੀ ਕਿੱਥੇ? ਉਹ ਕਹੀ ਲਿਆਈ ਪੰਚ ਜਾ ਕੇ, ਲਿਆਈ ਛੇਤੀ ਕਰਾਂ, ਪਾਣੀ ਪਤਾ ਨਹੀਂ ਕਿੱਧਰ ਤੇ ਆ ਗਿਆ, ਉਹ ਟੱਕਣ ਦਾ ਨਹੀਂ ਖੁੱਲਿਆ ਪਿਆ। ਬਾਕੀ ਮੱਕੀ ਦਾ ਬਈ ਪੂਰੀ ਛਾਲਾ ਮਾਰਦੀ ਜਾ ਰਹੀ ਹੈ ਆਪਣੀ ਪੂਰੀ, ਇਹ ਤਾਂ ਜਮਾਂ ਹੀ ਫੂਸ ਬਣਾ ਛੱਡੀ, ਕੋਈ ਵੀ ਦਾਣਾ ਨਹੀਂ ਬਚਿਆ, ਖੋਖੀ ਕਰਤੇ ਸਾਰੀ। ਹਜੇ ਚਲੋ ਇਹਦੇ ਪ੍ਰਤੀ ਵੀ ਚੱਲ ਇਹਦੇ ਪਰ ਹੋਈ ਆ ਕੋਈ ਨਹੀਂ, ਉਹ ਖੱਤੀ ਹੈਗੀ ਆ, ਫਿਰ ਉਹਦੇ ਪਰ ਵੀ ਕਾਰਵਾਈ ਪਈ ਵੀ ਤੀ। ਇਹ ਕਰੀ ਝੱਟ ਪੱਟ ਨਹੀਂ ਹੈਗੇ, ਕਰੀ ਹੋਰ ਸਪਰੇਅ ਆ, ਕਿਉਂਕਿ ਲੇਟ ਅਸਰ ਦਿਖਾਇਆ ਫਿਰ ਇਹਨੇ। ਹੂੰ ਦੇਖ ਇਹਦਾ ਵੀ ਕੰਮ ਜਿਹਾ ਹੋ ਗਿਆ ਹੁਣ, ਤਾਂ ਹੀ ਤਾਂ ਇਹਨੂੰ ਪਾਣੀ ਨੀ ਲਾਇਆ, ਫਿਰ ਪਾਣੀ ਲਾ ਕੇ ਫਾਇਦਾ ਕਿਆ ਏ। ਪਾਣੀ ਉਹ ਉੱਥੇ ਨੂੰ ਤੋੜ ਆ ਆਹ ਰਹਿ ਗਿਆ ਬਈ।
ਐ ਦੀ ਗੱਲ ਛੱਡ ਦੇ ਤੂੰ, ਵੱਟਾਂ ਖੁਰਚਣੀ ਹੋਣੀ ਆ।
ਕੱਲ ਨੂੰ ਦੇਖਦੇ ਸ਼ਾਇਦ, ਕੱਲ ਨੂੰ ਕਹਿੰਦਾ ਹੱਛ ਵੀਰ।
ਆਪਣੇ ਦੱਸਾਂ ਕਿੰਨੀਆਂ ਵੱਟਾਂ ਖੁਰਚੀਆਂ? ਅਠਾਰਾਂ। ਮੈਂ ਕਿੰਨੀਆਂ ਵੱਟਾਂ?
ਹੈਂ
ਅਠਾਰਾਂ ਹੋਣੀਆਂ।
ਤੂੰ ਕਿਹੜੀ ਅਠਾਰਾਂ ਲੈ ਆ ਤੇ ਜਾ ਜਾ ਸਾ ਗੱਪਾਂ ਦੇਖ ਲੈ।
ਛੋਟੀ ਛੋਟੀ ਜਿਹੜੀ ਸਾਰੀਆਂ ਮੈਂ ਖੁਰਚੀਆਂ ਉੱਥੇ
ਫਿਰ ਅਠਾਰਾਂ ਕਿੱਧਰ ਵੱਟਾ ਗਿਣਾਤਾ ਮੈਨੂੰ? ਚਾ ਤਿੰਨ ਕਿੰਨੇ ਕਿੱਲੇ ਆ?
ਚਾਰ ਉੱਧਰ ਹੈ ਡੇਢ ਕਿੱਲਾ।
ਡੇਢ ਕਿੱਲੇ ਨੂੰ ਅਠਾਰਾਂ ਵੱਟਾਂ ਕਿੱਥੇ ਪਾ ਦੀਆਂ?
ਇੱਕ ਸਾਈਡ ਤੋਂ ਅਲੱਗ ਅਲੱਗ ਆ।
ਅਲੱਗ ਅਲੱਗ ਤੇ ਇੱਕ ਤਾਂ ਆਹ ਲੰਬੀ ਹੋ ਗਈ ਘੇਰਾ, ਠੀਕ ਆ ਚਾਹੇ ਫਿਰ ਅਠਾਰਾਂ ਅਠਾਰਾਂ ਵੱਟਾਂ ਨਾ ਕਿਆ
ਅਭੀ ਪਤਾ ਕਿੰਨੀ ਹੋਣੀ ਆ। ਹਾਂ, ਆਪ ਦੇਖ ਲੈ। ਹਾਂ, ਆਪ ਤਾਂ ਕੁਝ ਕਰਨਾ ਵੀ ਨਹੀਂ ਹੈਗਾ, ਆਪ ਤਾਂ ਕੁਝ ਕਰਨਾ ਵੀ ਨਹੀਂ ਹੈਗਾ।
ਪੰਜ ਪੰਜ ਕਿੰਨੀਆਂ ਵੱਟਾਂ?
ਸਾਰਾ ਵਟਾਂ।
ਜੇ ਕਿਸੇ ਨੇ ਬਾਈ ਲੋੜ ਆ ਵੱਟਾਂ ਉਹ ਕਰਨੇ ਦੀ ਤਾਂ ਅਠਾਰਾਂ ਅਠਾਰਾਂ ਵੱਟਾਂ ਮੁੰਡਾ ਕਿੰਨੇ ਦਿਨਾਂ 'ਚ ਕਰੀਆਂ?
ਹੂੰ, ਸ਼ਾਮ ਨੂੰ ਬਸ
ਸਵੇ- ਸ਼ਾਮ ਨੂੰ ਘੰਟਾ ਲਾ ਕੇ ਅਠਾਰਾਂ ਵੱਟਾਂ ਕਰਕੇ ਆਉਂਦਾ ਰਿਹਾ।
ਚਲਾ
ਰਹਿਣ ਦੇ ਦੇ, ਬਸ ਸਪਰੇਅ ਕਰ ਦੇਣੀ, ਫਿਰ ਸਾਫ਼ ਕਰ ਦੂੰਗਾ
ਹਵਾ ਚੱਲਦੀ ਨੀ ਨੇਰੀ ਆਈ, ਜਿਹੜੀ ਮਿਰਚ ਵੀ ਫਕਰੀ ਆਈ ਵੀ ਦੀ ਰੱਬ ਦਾ ਚੋਬਰ ਆ।
ਉਦਣ। ਤੇ ਬਾਕੀ
ਕਹੀ ਚੱਕੀ ਨਾ ਕਹੀ ਚੱਕੀ ਲੰਘ ਖੇਤਾਂ ਖੇਤ, ਆਪਣੇ ਕੋਲ ਖੇਤਾਂ ਨੂੰ ਖੇਤਾਂ ਹੀ ਖੇਤਾਂ ਲੰਘ ਗਿਆ ਮੈਂ।
ਬਾ ਕਰਿਆ ਆ।
ਕ- ਕੰਮ ਜਿਹਾ ਕਰਿਆ ਤਾਂ ਮੈਂ ਆਹ ਕੌਣ ਖਰਚ ਗਿਆ, ਉਹ ਪਤਾ ਨੀ ਕੌਣ ਸੋਚ ਗਿਆ।
ਕਬਈਆ ਰੱਖਿਆ ਹੋਇਆ ਮੈਂ। ਤੇ ਆਹ ਜੱਗੇ ਇਹਨਾਂ ਦੇ ਕੱਲ੍ਹ ਨੂੰ ਕਰਕੇ ਜਾਣੇ ਹੱਛ ਵੀ ਨੇ ਆ ਕੇ, ਫਿਰ ਆਪਣੇ ਨਾਲ ਲੱਗਦੀ ਆਪਣੇ ਕਰਾ ਲਾਂਗੇ। ਹਲੇ ਆਹੀ ਰਹਿੰਦਾ ਆਪਣਾ ਤਾਂ। ਫਿਰ ਮੱਕੀ ਵਾਲਾ ਤਾਂ ਜਦੋਂ ਦੇਖਾਂਗੇ ਜੇ ਹੋਊਗਾ ਤਾਂ ਇਹ, ਕਿਉਂਕਿ ਜਦ ਤੇ ਬਰਸਾਤਾਂ ਪੈਣ ਲੱਗ ਜਾਂਦੀਆਂ ਫਿਰ ਲੋਟ ਨਹੀਂ ਆਉਂਦਾ। ਕਹਿੰਦਾ ਸੀ ਬਸ ਰੱਸੀ ਦਾ ਬਹੁਤ ਫਾਇਦਾ ਹੋ ਗਿਆ ਆਪਣੇ ਵਿੱਚ, ਨੀਲ ਗਊਆਂ ਨਹੀਂ ਬੜੀਆਂ ਹੋਣੀਆਂ।
ਕੁਛ ਨਹੀਂ ਟਾਈਮ ਟਾਈਮ ਕਾ ਬਹੁਤ ਟਾਈਮ ਦਾ ਨਹੀਂ, ਟਾਈਮ ਕਾ ਬਹੁਤ ਟਾਈਮ ਦਾ ਸੂਰਿਆ ਖੁਰਚ ਕੇ ਲੰਘ ਗਿਆ ਬੁੱਟਾਂ ਨੂੰ।
ਕਿਆ ਭਈਆ ਰੱਖਿਆ ਹੋਇਆ ਤਾਂ ਵਿੱਚ ਡੈਡੀ ਵੀ, ਹਾਂ ਇਹ ਤਾਂ ਡੈਡੀ ਨੇ ਵੀ ਕਰਵਾਈਆਂ ਹੋਣੀਆਂ, ਤੇ ਮੈਂ ਤਾਂ ਹੈ ਨਹੀਂ ਤਾਂ।
ਅੱਛਾ, ਹਾਂ, ਇੰਨਾ ਟਾਈਮ ਨਹੀਂ ਲੱਗਦਾ ਯਾਰ ਜੇ ਬੰਦਾ ਹਿੰਮਤ ਮਾਰ ਕੇ ਕਰ ਲਵੇ।
ਦੋ ਜਣੇ ਚਾਹੀਦੇ ਪੰਚ, ਦੋ ਜਣੇ ਹੋਣ ਨਾ ਜੀ ਲੱਗਿਆ ਰਹਿੰਦਾ। ਆਪਾਂ ਨੇ ਉਦੋਂ ਖਾਲਾਂ ਬਣਾਈਆਂ, ਸਿਰੇ ਲਾਏ ਆ,
ਇੱਕ ਬੰਦੇ ਦਾ ਕਿਵੇਂ, ਦੋ ਬੰਦੇ ਦੇ ਆ ਵੀ ਫਾਇਦਾ, ਇੱਕ ਅੱਧਾ ਲੱਗ ਜਵੇ, ਇੱਕ ਅੱਧਾ ਲੱਗ ਜਵੇ, ਦੋਨੇ ਪਾਸੇ ਚੱਲੀ ਜਾਂਦਾ ਕੰਮ, ਫਿਰ ਟਾਈਮ ਨਹੀਂ ਲੱਗਦਾ।
ਬਸ ਪਤਾ ਹੀ ਨਹੀਂ ਲੱਗਦਾ ਫਿਰ ਤਾਂ। ਇਹ ਤਾਂ ਆਪਾਂ ਨੇ ਜਿੰਦੇ ਨਾਲ ਪਾ ਆ ਵੀ ਆਪਣੀ ਜਿੰਦੇ ਨਾਲ ਵੱਟ ਪੈ ਜਾਣੀ। ਜੱਗੇ ਇਹਨਾਂ ਨੇ ਆ ਤਾਂ ਪਾਤੀ, ਇਹਦੇ ਪਰ ਆਪਾਂ ਨੇ ਇੱਕ ਸਾਈਡ ਤੇ ਨਾ ਜਿੰਦਾ ਖੋਲ ਕੇ ਘੁਮਾ ਦੇਣਾ ਇੱਧਰ,
ਜਿੰਦਾ ਮਤਲਬ ਕਿਵੇਂ? ਇੱਕ ਸਾਈਡ ਤੇ,
ਇੱਕ ਇੱਕ ਸਾਈਡ ਵਾਲੇ ਜਿੰਦਾ ਖੋਲ ਕੇ ਇੱਕ ਸਾਈਡ ਤੇ ਡੂੰਘਾ ਕਰ ਲਿਆ, ਉਹਤੇ ਬਾਅਦ ਲਿਫਾਫਾ ਪਾ ਕੇ ਬਸ ਤੇ ਇੱਧਰ ਤੇ ਤੇਜ਼ ਕਰਕੇ ਘੁਮਾ ਦੇ ਸਿੱਧੀ ਮਿੱਟੀ ਉੱਪਰ।
ਇੱਕ ਸਾਈਡ ਵਾਲ ਨੀਵਾਂ ਕਰਕੇ
ਸੌਖਾ ਤਰੀਕਾ ਬਾ। ਆਪਣੇ ਤਾਂ ਲਿਫਾਫਾ ਹੀ ਇਹਨੂੰ ਲੱਗਣਾ, ਇੱਕ ਉਹਨੂੰ ਉਹ ਵੱਟ ਨੂੰ ਉਨੀ ਕੁ ਨੂੰ ਲੱਗਣਾ ਟੋਟਾ, ਹੋਰ ਤਾਂ ਕਿਤੇ ਵੀ ਨਹੀਂ ਲਿਫਾਫੇ ਵਾਲਾ ਕੰਮ ਆਪਣੇ।
ਤੇ ਬਸ ਬੱਟਣ ਨੇ ਲੱਗਣਾ, ਗਵਾਂਢੀ ਕੋਲੇ ਲੱਗਣਾ, ਗਵਾਂਢੀ ਕੋਲੇ ਲੱਗਣਾ।
ਗਵਾਂਢੀ ਕਾਹਨੂੰ, ਆਪਣੇ ਹੀ ਆ ਖੇਤ ਇਹ ਵੀ। ਪਹਿਲਾਂ ਇਹ ਬਈ ਆਪਣੇ ਕੋਲ ਹੁੰਦਾ ਤਾਂ ਵਾਲਾ ਕਿੱਲਾ, ਫਿਰ ਆਪਾਂ ਨੇ ਉੱਧਰ ਸਾਂਝੇ ਹੁੰਦੇ ਤੇ ਫਿਰ ਉੱਥੇ ਮੈਂ ਰੱਖ ਲਏ ਸਾਰਾ, ਜੱਗੇ ਇਹਨਾਂ ਨੂੰ ਆਹ ਦੇ ਦਿੱਤਾ।
ਇੱਕ ਸਾਈਡ ਦੂਰ ਆ ਥੋੜੀ।
ਜਿਹੜਾ ਫਿਰ ਬਾਅਦ ਘੱਟ ਹੁੰਦੀ ਸੀ ਉਹ ਇੱਧਰ ਨੂੰ ਕੱਟਤੀ ਅਸੀਂ, ਆਹ ਵਧਾ ਲਿਆ ਤਾਂ ਮੈਂ ਪਰਾਂ ਨੂੰ, ਤੇ ਆਹ ਸਿੱਧਾ ਚੌਰਸ ਹੁਣ ਉਰੇ ਮੇਰਾ ਹੋ ਗਿਆ। ਇਹ ਆਪਣੇ ਬਈ ਉਰੇ ਗਿਆਰਾਂ ਸਮਝ ਲਓ ਵੀ ਦਸ ਦਸ ਸਾਢੇ ਦਸ ਕਿੱਲੇ ਪਾਲਦੀ ਹੈ ਇਹ ਜ਼ਮੀਨ ਮੋਟਰ ਕੱਲੀ। ਹਾਂ ਦੇਖ ਲਾ, ਸਾਢੇ ਦਸ ਕਿੱਲਿਆਂ ਨੂੰ ਪਾਣੀ ਚੱਲਦਾ ਇਹਦਾ।
ਕਿੰਨੇ ਕਿੱਲੇ? ਦਸ ਕਿੱਲੇ ਇਹ
ਉਰੇ ਨੌ ਆ ਤੇ ਡੇਢ ਕੁ ਕਿੱਲਾ ਉੱਥੇ ਆ ਆਪਣਾ।
ਸਾਡੇ ਉੱਥੇ ਹੋਰ ਪੱਦੇ ਹੋਣੇ,
ਕਿੱਥੇ
ਹਾਂ, ਸੱਤ ਅੱਠ ਕਿੱਲੇ ਹੋਣੇ ਉੱਧਰ।
ਕਿੱਥੇ ਹੂੰ ਤੱਕ ਜੀ ਨਾਲੇ ਕਹੀ ਜਾਂਦਾ।
ਥੋੜੇ ਮੈਨੂੰ ਪਤਾ ਨਹੀਂ, ਸੱਤ ਕੁ ਕਿੱਲੇ ਹੋਣੇ ਯਾਰ, ਛੇ ਸੱਤ ਕੁ ਕਿੱਲੇ ਆ।
ਪੰਜ ਕਿੱਲੇ ਆ, ਛੇ ਛੇ ਸੱਤ ਕਿੱਲੇ ਆ, ਤੁੱਕਾ ਹੀ ਲਾਈ ਜਾ ਬਾ। ਆਹ ਕੰਮ ਆ ਤੈਨੂੰ ਅੱਗੇ ਵਾਸਤੇ ਦੱਸ ਦਿੰਦਾ ਕੀ ਪੰਚ ਐਂ ਕਰੀ, ਜੇ ਕੋਈ ਕਿੱਲਾ ਪੁੱਛੂ ਦੇਖੀ ਐਂ ਵੀ ਜਿੱਥੇ ਤੱਕ ਉਂਗਲੀ ਘੁੰਮਦੀ ਐ ਆਪਣੀ ਓ ਆ।
ਤੁੱਕਾ ਫਿਰ ਤੁੱਕਾ ਬੰਦੇ ਨੂੰ ਮੈਂ ਵੀ ਇੱਕ ਨਹੀਂ ਕਰਦਾ, ਮੈਂ ਵੀ ਕਿਤੇ ਵੀ ਖੇਤ ਮੈਂ ਕਿਹਾ ਉਹ ਉਹ ਉੱਥੇ ਤੱਕ ਆ ਬਸ ਬਈ, ਬਾਕੀ ਪਤਾ ਨਹੀਂ ਕਿੱਥੋਂ ਤੱਕ।
ਇਹ ਚੱਲ
ਉੱਧਰ ਵੀ ਦਿਖਾ ਕੇ ਲੈ ਕੇ ਆਉਂਗੇ ਜ਼ਮੀਨ।
ਉੱਥੇ ਵੀ ਜਾ ਕੇ ਆਉਣਾ ਪੰਚ ਨਾਲ ਦੇ। ਪੰਚ ਮੈਂ ਤਾਂ ਇਹ ਪਤਾ ਕਿ ਕੱਦੂ ਤਾਂ ਟਰੈਕਟਰ ਬਾੜਨਾ ਹੀ ਨਹੀਂ ਹੈਗਾ ਐਤਕੀ ਆਪਾਂ ਨੇ।
ਮੈਂ ਤਾਂ ਬਾਪੂ ਨੂੰ ਕਿਹਾ ਯਾਰ, ਇਹ ਦੱਸਿਆ ਕਿਆ ਫਾਲੇ ਫੇਰ ਕੇ ਰੂਟਾਵੇਟਰ ਫੇਰ ਕੇ ਪਾਣੀ ਛੱਡ ਦੇ।
ਪਤਾ ਹੁਣ ਲੇਜ਼ਰ ਹੋਏ ਵੇ ਆ, ਫਾਲੇ ਕਾਹਦੇ ਫੇਰਨੇ ਆ? ਇਹਦਾ ਡੈਡੀ ਨਹੀਂ ਹਟਿਆ, ਮੈਂ ਤਾਂ ਨਹੀਂ ਰੂਟਾਵੇਟਰ ਘੁਮਾਉਣਾ ਤਾਂ।
ਹੁਣ
ਡੈਡੀ ਕਹਿੰਦਾ ਫਾਲੇ ਫੇਰਨੇ, ਮੈਂ ਚੱਲ ਭਾਈ ਤਾਰਲਾ ਚੌਕ ਘੁਮਾਇਆ ਤਾਂ ਕਰਕੇ ਆ। ਤੇ ਹੁਣ ਦੇਖਣਾ ਯਾਰ ਉਹਨੇ ਉਹਨਾਂ ਨੇ ਦੇਖਿਆ ਜਿੱਥੇ
ਹੁਣ ਲੇਜ਼ਰ ਦਾ ਆਹ ਫਾਇਦਾ, ਲੇਜ਼ਰ ਫੇਰ ਕੇ ਜੀਰੀ ਲੈ ਜਾਣੀ।
ਲੇਜ਼ਰ ਫੇਰ ਰੂਟਾਵੇਟਰ ਮਾਰ, ਹਾਂ ਦੇਖ ਲਾ ਰੂਟਾਵੇਟਰ ਮਾਰਿਆ, ਪਾਣੀ ਛੱਡਤਾ ਬਸ, ਜੇ ਅੱਕਣੀ ਲਾਤੀ ਉਹਨਾਂ ਨੇ।
ਗੱਗੇ ਨਾਲ ਤੇ ਦੇਖਿਆ ਮੈਂ।
ਟਰੈਕਟਰ ਲਵੇੜਨੇ ਲੋੜੇ ਨੇ ਆਪਣੀ ਤਾਂ ਭੱਸੀ ਮਿੱਟੀ ਆਪਣੀ ਕਿਹੜੇ ਨਹੀਂ ਛੇਤੀ ਫੇਰ ਆ ਰੂਟਾਵੇਟਰ ਦਾ ਫੇਰ ਕੇ ਆ ਜਾ।
ਰੂਟਾਵੇਟਰ ਵੀ ਨੀ ਫੇਰਿਆ, ਰੂਟਾਵੇਟਰ ਵੀ ਨੀ ਫੇਰਿਆ ਉਹਨਾਂ ਨੇ।
ਉਹ ਪਰਾਂ ਵਾਲਾ ਭਰ ਗਿਆ ਆ ਰਹਿੰਦਾ ਤਾਂ ਮਾੜਾ ਡੱਕ ਹੋ ਜਾਣ ਦੇ ਹੋਰ ਯਾਰ, ਪੂਰੀ ਰਜਾ ਦੇਣੀ ਇੱਕ ਵਾਰੀ। ਹੁਣ ਕੱਖ ਕੁੱਖ ਤਾਂ ਵਿੱਚ ਤਾਂ ਨਹੀਂ ਹੈਗਾ ਮੱਕੀ ਦੇ, ਸਾਈਡਾਂ ਸੂਡਾਂ ਪਰ ਹੋ ਗਿਆ ਕਿਤੇ ਕਿਤੇ।